Lawrence Bishnoi ਦੀ interview ਮਾਮਲੇ ਦੇ ਵਿੱਚ ਅੱਜ ਬੜੀਆਂ ਮੇਜਰ ਡਿਵੈਲਪਮੈਂਟ ਹੋਈਆਂ ਨੇ। ਮਾਨਯੋਗ ਹਾਈ ਕੋਰਟ ਦੇ ਵਿੱਚ ਅੱਜ ਸਟੇਟ ਗਵਰਨਮੈਂਟ ਨੂੰ ਇਹ ਮੰਨਣਾ ਪਿਆ ਕਿ ਕਿਤੇ ਨਾ ਕਿਤੇ ਸਾਡੇ ਆਫੀਸਰਸ ਦੀ ਲਾਪਰਵਾਹੀ ਹੈਗੀ ਹੈ ਔਰ ਮਾਨਯੋਗ ਐਡਵੋਕੇਟ ਜਨਰਲ ਸਾਹਿਬ ਕੋਰਟ ਦੇ ਵਿੱਚ ਮੌਜੂਦ ਸੀਗੇ ਤੇ ਮਾਨਯੋਗ ਹਾਈ ਕੋਰਟ ਨੇ ਜਦੋਂ ਇਹ ਸਵਾਲ ਕੀਤਾ ਕਿ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਸਾਂਝਾ ਕੀਤੀ ਹੈ ਤੇ ਹਾਈ ਕੋਰਟ ਦੇ ਆਰਡਰਾਂ ਦੇ ਵਿੱਚ ਉਹ ਮੌਜੂਦ ਹੈ ਕਿ ਪਹਿਲੀ ਇੰਟਰਵਿਊ Lawrence Bishnoi ਦੀ ਜਿਹੜੀ ਸੀਗੀ, ਉਹ 3 ਤੇ 4 ਸਤੰਬਰ 2022 ਨੂੰ CIA staff Kharar ਦੇ ਵਿੱਚ ਹੋਈ ਸੀਗੀ। ਇਸ ਦਾ ਮਤਲਬ ਜਿਹੜੇ ਵੀ ਆਫੀਸਰਸ ਉਸ ਬਿਲਡਿੰਗ ਦੇ ਇੰਚਾਰਜ ਸੀਗੇ ਜਾਂ ਉਸ ਜ਼ਿਲ੍ਹੇ ਦੇ ਇੰਚਾਰਜ ਸੀਗੇ, ਕਮ ਸੇ ਕਮ ਉਹਨਾਂ ਦੇ ਉੱਤੇ ਸਰਕਾਰ ਐਕਸ਼ਨ ਲੈ ਸਕਦੀ ਹੈ ਬਿਨਾਂ ਕਿਸੇ ਰਿਪੋਰਟ ਦੀ ਜਾਣਕਾਰੀ ਤੋਂ, ਕਿਉਂਕਿ ਉਹ ਕੋਰਟ ਦੇ ਆਰਡਰਾਂ ਦੇ ਵਿੱਚ ਮੌਜੂਦ ਹੈ। ਇਹਦੇ ਤੇ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਕੋਰਟ ਦੇ ਵਿੱਚ, ਉਹ ਇਹੀ ਕਿਹਾ ਕਿ ਅਸੀਂ ਹੁਣ ਜਿਹੜੇ ਆਫੀਸਰਸ ਉਸ ਟਾਈਮ ਦੇ ਉੱਤੇ ਮੌਜੂਦਾ ਸੀਗੇ, ਜਿਹੜੇ ਕਿ ਇੰਚਾਰਜ ਸੀਗੇ CIA staff Kharar ਦੇ ਤੇ ਜਿਹੜੇ ਉਸ ਜ਼ਿਲ੍ਹੇ ਦੇ, ਮੀਨਿੰਗ there ਬਾਏ ਕਿ SSP Mohali ਜਿਹੜੇ ਉਸ ਟਾਈਮ ਦੇ ਉੱਤੇ ਸੀਗੇ ਉਹਨਾਂ ਦੇ ਉੱਤੇ ਤੇ ਜਿਹੜੇ CIA staff ਦੇ ਇੰਚਾਰਜ ਸੀਗੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਹੈਗਾ ਉਹ ਸਰਕਾਰ ਨੇ ਕੋਰਟ ਨੂੰ ਦਿੱਤਾ ਹੈ। ਲੇਕਿਨ ਕੋਰਟ ਨੇ ਇਸ ਕੇਸ ਦੀ ਡੇਟ ਵੀ ਨਾਲ ਹੀ ਮੁਕੱਰਰ ਕਰਤੀ ਹੈ, 24 ਤਰੀਕ ਅਗਲੀ, ਜਿਹਦੇ ਉੱਤੇ ਇਸ ਕੇਸ ਦੀ ਸੁਣਵਾਈ ਹੋਏਗੀ ਔਰ ਉਸ ਦੇ ਵਿੱਚ ਕੋਰਟ ਇਹ ਜਾਣਨਾ ਚਾਹੇਗੀ ਕਿ ਉਹਨਾਂ ਆਫੀਸਰਸ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਜਿਨ੍ਹਾਂ ਨੇ ਇਸ ਇੰਟਰਵਿਊ ਕਰਵਾਉਣ ਦੇ ਵਿੱਚ Lawrence Bishnoi ਦੀ ਮਦਦ ਕੀਤੀ ਹੈ।
ਖਾਸ ਤੌਰ ਦੇ ਉੱਪਰ DGP Punjab ਨੂੰ ਲੈ ਕੇ ਵੀ ਗੱਲ ਹੋਈ। DGP Punjab ਨੂੰ ਪੁੱਛਿਆ ਗਿਆ ਕਿ ਜਿਹੜਾ ਬਿਆਨ ਤੁਸੀਂ ਜਾਰੀ ਕੀਤਾ ਸੀ ਕਿ ਪੰਜਾਬ 'ਚ ਤਾਂ ਇੰਟਰਵਿਊ ਨਹੀਂ ਹੋਈ, ਉਹ ਬਿਆਨ ਕਿਵੇਂ ਦਿੱਤਾ?
ਬਿਲਕੁਲ ਜੀ, ਉਹ DGP ਸਾਹਿਬ ਨੂੰ ਇਹ ਸਵਾਲ ਇਸ ਕਰਕੇ ਪੁੱਛਿਆ ਗਿਆ ਕਿਉਂਕਿ DGP ਸਾਹਿਬ ਦੇ ਸਾਹਮਣੇ ਇੱਕ ਕੁਐਸਚਨ ਰੱਖਿਆ ਗਿਆ ਕਿ ਤੁਹਾਡੇ ਕੋਲ ਉਹ ਕਿਹੜਾ ਆਫੀਸਰ ਸੀ ਜਿਹੜਾ ਇਹ ਇਨਫੋਰਮੇਸ਼ਨ ਲੈ ਕੇ ਆਇਆ ਤੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਕਿ Lawrence Bishnoi ਦੀ ਕੋਈ ਵੀ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਜਾਂ ਪੰਜਾਬ 'ਚੋਂ ਨਹੀਂ ਹੋਈ, ਜਿਹਦੇ ਤੇ DGP ਸਾਹਿਬ ਨੇ ਪਹਿਲਾਂ ਬਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਡਾਕੂਮੈਂਟਸ ਔਨ ਰਿਕਾਰਡ ਨੇ, ਮੌਜੂਦ ਨੇ, ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਦੀਆਂ ਇੰਟਰਵਿਊਜ਼ ਤੇ ਪ੍ਰੈਸ ਰਿਪੋਰਟਾਂ ਜਿਹੜੀਆਂ ਨੇ ਅਵੇਲੇਬਲ ਨੇ। ਤੁਸੀਂ ਮੀਡੀਆ ਕਰਮੀਆਂ ਨੇ ਬੜਾ ਵਧੀਆ ਕੰਮ ਕੀਤਾ ਹੋਇਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਔਨ ਰਿਕਾਰਡ ਨੇ। ਸੋ DGP ਸਾਹਿਬ ਉਹ ਬਚ ਨਹੀਂ ਸਕੇ ਉਸ ਚੀਜ਼ ਦੇ ਜਵਾਬ ਤੋਂ ਕਿ ਉਹਨਾਂ ਨੇ ਜਿਹੜਾ ਇੰਟਰਵਿਊ ਕੀਤੀ ਉਹ ਇੱਕ ਗਲਤ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਕੀਤੀ, ਜਿਹਦੇ ਕਰਕੇ ਪੂਰੇ ਪੰਜਾਬ ਨੂੰ ਨਮੋਸ਼ੀ ਦਾ ਜਾਂ ਸਮਝ ਲਓ ਕਿ ਇੱਕ ਐਮਬੈਰਸਮੈਂਟ ਦਾ ਸਾਹਮਣਾ ਕਰਨਾ ਪਿਆ ਕਿ ਪੰਜਾਬ ਦਾ ਸਟੇਟ ਦਾ ਮੁਖੀ ਹੋਵੇ ਪੁਲਿਸ ਦਾ ਤੇ ਉਹ ਇੱਕ ਝੂਠੀ ਪ੍ਰੈਸ ਕਾਨਫਰੰਸ ਕਰ ਰਿਹਾ ਜਾਂ ਗਲਤ ਇਨਫੋਰਮੇਸ਼ਨ ਦੇ ਆਧਾਰ ਤੇ ਪ੍ਰੈਸ ਕਾਨਫਰੰਸ ਕਰ ਰਿਹਾ। ਸੋ ਮਾਨਯੋਗ ਕੋਰਟ ਦਾ ਫਿਲਹਾਲ ਇਹ ਕਹਿਣਾ ਹੈਗਾ ਕਿ ਜਿਹੜੇ ਇੰਚਾਰਜ ਆਫੀਸਰਸ ਨੇ, ਸੀਨੀਅਰ ਆਫੀਸਰਸ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰੋ। ਮੇਰਾ ਪਰਸਨਲੀ ਇਹ ਮੰਨਣਾ ਹੈ ਕਿ DGP ਗੌਰਵ ਯਾਦਵ ਜੀ ਵੀ ਇਹਦੇ ਵਿੱਚ ਸ਼ਾਮਲ ਨੇ, ਕਿਉਂਕਿ ਉਹਨਾਂ ਨੇ ਜੇ ਆਪਦੇ ਕਿਸੇ ਆਫੀਸਰ ਦੇ ਕਹਿਣ ਤੇ ਗਲਤ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹ ਪੂਰੇ ਪੰਜਾਬ ਦੇ ਇੰਚਾਰਜ ਨੇ, ਤੇ ਜੇ ਉਹਨਾਂ ਦੇ ਅੰਦਰ ਕੋਈ ਇਸ ਤਰ੍ਹਾਂ ਦੇ ਉਹਨਾਂ ਦੇ ਡਿਊਰਿੰਗ ਕਾਰਵਾਈ ਹੋ ਰਹੀ ਹੈ, ਤੇ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਉਹਨਾਂ ਸਾਰੇ ਆਫੀਸਰਸ ਦੇ ਉੱਤੇ ਜਿਹੜੇ ਰਿਸਪੌਂਸੀਬਲ ਨੇ ਇਸ ਸਾਰੇ ਐਕਟ ਵਾਸਤੇ।
ਜੈਮਰ ਲਗਾਉਣ ਨੂੰ ਲੈ ਕੇ, ਮੋਬਾਈਲਾਂ ਨੂੰ ਰੋਕਣ ਦੇ ਲਈ ਵੀ ਕਿਹਾ ਗਿਆ ਕਿ ਦਸੰਬਰ ਤੱਕ ਕਦਮ ਚੁੱਕੇ ਜਾਣ, 10 ਦਿਨਾਂ 'ਚ ਫੰਡ ਜਾਰੀ ਹੋਣ।
ਸਰ ਦੇਖੋ, ਇਹ ਜਿਹੜਾ ਕੇਸ ਹੈ ਇਹ ਜਨਵਰੀ ਦਾ ਚੱਲ ਰਿਹਾ ਮਾਨਯੋਗ ਹਾਈ ਕੋਰਟ ਦੇ ਵਿੱਚ। ਮਾਨਯੋਗ ਹਾਈ ਕੋਰਟ ਦਾ ਇਹ ਕਹਿਣਾ ਸੀਗਾ ਕਿ ਵੀ ਅਰਾਊਂਡ 8-9 ਮਹੀਨੇ ਤੱਕ ਕੇਸ ਦੀ ਸੁਣਵਾਈ ਨੂੰ ਚਲਦੇ ਚਲਦੇ ਹੋ ਗਏ, ਲੇਕਿਨ ਤੁਸੀਂ ਹਾਲੇ ਤੱਕ ਕੋਈ ਇਹ ਸਟਰੋਂਗ ਪ੍ਰੋਗਰੈਸ ਜਿਹੜੀ ਹੈ ਉਹ ਨਹੀਂ ਦਿਖਾ ਪਾਏ। ਇਸ ਕਰਕੇ ਮਾਨਯੋਗ ਕੋਰਟ ਨੇ ਦਸੰਬਰ ਤੱਕ ਦਾ ਟਾਈਮ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੂੰ ADGP Arunpal Singh ji ਦੇ ਕਹਿਣ ਤੇ ਦਿੱਤਾ ਹੈ ਕਿ ਅਸੀਂ ਜਿਹੜਾ ਹੈਗਾ ਇਸ ਪ੍ਰੋਸੈਸ ਦੇ ਵਿੱਚ ਬਹੁਤ ਅੱਗੇ ਪਹੁੰਚ ਚੁੱਕੇ ਹਾਂ। ਫੰਡਸ ਦੀ ਕਮੀ ਸੀਗੀ, ਉਹਦੇ ਵਾਸਤੇ ਮਾਨਯੋਗ ਕੋਰਟ ਨੇ ਇਹ ਗੱਲ ਕਹੀ ਕਿ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਕਹਿ ਕੇ ਫੰਡਸ ਦੀ ਜਿਹੜੀ ਕਮੀ ਹੈ ਉਹ ਵੀ ਪੂਰੀ ਕਰਾ ਦਿਆਂਗੇ, ਤੁਸੀਂ ਇੱਕ ਵਾਰੀ ਕਾਰਵਾਈ ਨੂੰ ਜਿਹੜਾ ਹੈਗਾ ਨਤੀਜੇ ਤੱਕ ਪਹੁੰਚਾਓ। ਸੋ ਸਾਨੂੰ ਇਹ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਮਾਨਯੋਗ ਕੋਰਟ ਬੜਾ ਸਿੰਸੀਅਰਲੀ ਇਸ ਕੇਸ ਨੂੰ ਅੱਗੇ ਲੈ ਕੇ ਜਾ ਰਹੀ ਹੈ, ਜੇਲ੍ਹਾਂ ਦੀ ਸਿਕਿਉਰਿਟੀ ਵੀ ਬਹੁਤ ਜਲਦੀ ਔਗਮੈਂਟ ਹੋਏਗੀ।
ਠੀਕ ਹੈ,
thank you ਜੀ, thank you sir.